ਅਕਸਰ ਹੀ ਵਿਵਾਦਾਂ 'ਚ ਰਹਿਣ ਵਾਲੇ ਮਸ਼ਹੂਰ social media star sukh ratia ਨੇ ਕਰ ਦਿੱਤਾ ਵੱਡਾ ਕਾਂਡ। ਆਪਣੇ ਮਾਮੇ ਦੇ ਮੁੰਡੇ ਨਾਲ ਰਲ ਕੇ ਲਈ ਪੰਜ ਲੱਖ ਦੀ ਸੁਪਾਰੀ ਤੇ ਕਰ ਦਿੱਤਾ ਇੱਕ ਔਰਤ ਦਾ ਕਤਲ। ਸੋਸ਼ਲ ਮੀਡੀਆ ਤੇ sukh ratia ਦੇ ਪੰਜ ਲੱਖ ਤੋਂ ਵੱਧ ਫਾਲੋਅਰਸ ਨੇ। ਗ੍ਰਿਫਤਾਰੀ ਤੋਂ ਬਾਅਦ ਆਰੋਪੀ sukh ratia ਨੇ ਦੱਸਿਆ ਕਿ ਉਸ ਦੀ ਉਮਰ ਚੌਵੀ ਸਾਲ ਹੈ, ਬਾਰਾਂ ਉਹ ਪੜ੍ਹਿਆ ਹੋਇਆ ਤੇ ਉਸ ਨੂੰ ਮਾਡਲਿੰਗ ਕਰਨ ਦਾ ਬੜਾ ਸ਼ੌਂਕ ਹੈ, ਜਿਹਦੇ ਕਰਕੇ ਉਹ ਆਪਣੇ ਮਾਮੇ ਦੇ ਮੁੰਡੇ ਗੁਰਪ੍ਰੀਤ ਸਿੰਘ ਦੇ ਨਾਲ ਦੋ ਹਜ਼ਾਰ ਬਾਈ 'ਚ ਮੁੰਬਈ ਚਲਿਆ ਗਿਆ ਸੀ ਤੇ ਉੱਥੇ ਇੱਕ ਇਸ ਦੀ ਸਲੂਨ ਚਲਾਉਣ ਵਾਲੀ ਔਰਤ ਨਾਲ ਮੁਲਾਕਾਤ ਹੋਈ ਤੇ sukh ratia ਨੇ ਇਸੇ ਔਰਤ ਦੇ ਕਹਿਣ ਤੇ ਪੰਜ ਲੱਖ ਰੁਪਏ 'ਚ ਇੱਕ ਔਰਤ ਦੀ ਜਾਨ ਲੈਣ ਦੀ ਸਕੀਮ ਬਣਾਈ। ਉਹ ਔਰਤ ਯੂਪੀ ਦੇ ਗਾਜ਼ੀਆਬਾਦ ਦੀ ਰਹਿਣ ਵਾਲੀ ਹੈ। ਇਸ ਵਾਰਦਾਤ ਵਿੱਚ sukh ratia ਤੇ ਉਸਦੇ ਮਾਮੇ ਦਾ ਮੁੰਡਾ ਵੀ ਸ਼ਾਮਲ ਹੈ। ਜਾਂਚ ਇਹ ਵੀ ਪਤਾ ਲੱਗਾ ਕਿ ਇਹਨਾਂ ਨੂੰ ਸੁਪਾਰੀ ਮ੍ਰਿਤਕ ਔਰਤ ਦੇ ਪਤੀ ਕਿਸ਼ੋਰ ਸਿੰਘ ਨੇ ਦਿੱਤੀ ਤੇ ਆਰੋਪੀ sukh ratia ਨੇ ਵਾਰਦਾਤ ਨੂੰ ਅੰਜਾਮ ਦੇਣ ਲਈ ਆਨਲਾਈਨ ਚਾਕੂ ਖਰੀਦਿਆ ਤੇ ਪਹਿਲਾਂ ਉਹਨੇ ਮਾਸਕ ਮੰਗਾ ਕੇ ਰੈਂਕੀ ਕੀਤੀ। ਫਿਰ ਅਠਾਰਾਂ ਮਈ ਦੀ ਰਾਤ ਕਿਸ਼ੋਰ ਸਿੰਘ ਦੀ ਪਤਨੀ ਦਾ ਸੜਕ ਤੇ ਜਾਂਦਿਆਂ ਬੇਰਹਿਮੀ ਨਾਲ ਚਾਕੂ ਮਾਰ ਕੇ ਕਤਲ ਕਰਤਾ। ਦੱਸਿਆ ਜਾਂਦਾ ਹੈ ਦੋਨਾਂ ਨੇ ਮਾਡਲਿੰਗ ਦੇ ਜਨੂੰਨ 'ਚ ਸੁਪਾਰੀ ਲੈ ਕੇ ਇਹ ਹੱਤਿਆ ਕਾਂਡ ਕੀਤੀ ਹੈ। ਇਹਨਾਂ ਦੋਹਾਂ ਆਰੋਪੀਆਂ ਨੂੰ ਨਵੀਂ ਮੁੰਬਈ ਪੁਲਿਸ ਨੂੰ ਸੌਂਪ ਦਿੱਤਾ ਗਿਆ।